ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੀ ਵਾਲਮੀਕ ਸੰਗੀਤ ਰਾਮਲੀਲਾ ਕਲੱਬ ਵੱਲੋਂ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ ਔਰ ਇਸ ਸਬੰਧ ਵਿੱਚ ਕੇਂਦਰੀ ਮੰਦਿਰ ਭਗਵਾਨ ਵਾਲਮੀਕ, ਫੋਰਡ ਰੋਡ, ਪੱਟੀ ਵਿਖੇ ਅੱਜ ਮੀਟਿੰਗ ਕੀਤੀ ਗਈ ਹੈ ਔਰ
ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆਲ ਕੀ ਜੈ। ਅੱਜ ਭਗਵਾਨ ਵਾਲਮੀਕ ਜੀ ਦੀ ਦਇਆ ਕਿਰਪਾ ਦੇ ਨਾਲ ਸ੍ਰੀ ਸੁਰਿੰਦਰ ਕੁਮਾਰ ਜੀ ਜੂਲੀ ਜੀ ਨੂੰ ਦੀ ਵਾਲਮੀਕ ਸੰਗੀਤ ਕਲੱਬ ਰਾਮਲੀਲਾ ਜੀ ਦਾ ਰਾਮਲੀਲਾ ਦਾ ਜਿਹੜਾ ਪ੍ਰਧਾਨ ਨਿਯੁਕਤ ਕੀਤਾ ਜਾਂਦਾ।
ਸਤਿ ਸ਼੍ਰੀ ਅਕਾਲ, SNews ਇੱਕੀ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਗੱਲ ਕਰਦੇ ਹਾਂ ਅੱਜ ਦੀਆਂ ਕੁਝ ਤਾਜ਼ਾ ਖਬਰਾਂ ਬਾਰੇ। ਕੇਂਦਰੀ ਮੰਦਰ ਭਗਵਾਨ ਵਾਲਮੀਕੀ ਰੋਡ ਪੱਟੀ ਵਿਖੇ ਸਮੂਹ ਵਾਲਮੀਕੀ ਸਮਾਜ ਦੇ ਅਹੁਦੇਦਾਰਾਂ ਦੀ ਅੱਜ ਮੀਟਿੰਗ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਸੁਰਿੰਦਰ ਕੁਮਾਰ ਜੂਲੀ ਜੀ ਨੂੰ ਫਿਰ ਤੋਂ ਭਗਵਾਨ ਵਾਲਮੀਕੀ ਸੰਗੀਤ ਰਾਮਲੀਲਾ ਕਲੱਬ ਪੱਟੀ ਦਾ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਰਾਹੁਲ ਕੁਮਾਰ ਕੇਂਦਰੀ ਪ੍ਰਧਾਨ ਮੰਦਰ ਪੱਟੀ, ਸੰਦੀਪ ਕੁਮਾਰ ਵਾਈਸ ਪ੍ਰਧਾਨ, ਲਖਬੀਰ ਸੰਧੂ, ਰਾਜਕੁਮਾਰ ਰਾਜੂ ਪ੍ਰਧਾਨ, ਅਜੇ ਕੁਮਾਰ ਸਾਬਕਾ ਕੌਂਸਲਰ, ਰੋਹਿਤ ਕੁਮਾਰ ਲੱਕੀ, ਲਾਡੀ ਕੁਮਾਰ, ਰਾਕੇਸ਼ ਆਦੀਵੰਸ਼ੀ ਦੁਬਈ, ਮੁਕੱਦਰ ਕੁਮਾਰ ਮੱਟੂ, ਅਭਿਜੀਤ, ਮਨੀ ਕੁਮਾਰ ਕਾਲੂ ਅਨਮੋਲ ਏਜੰਸੀ, ਸਾਹਿਲ ਕੁਮਾਰ, ਜਤਿੰਦਰ ਕੁਮਾਰ ਰਾਜਾ ਜੀ ਭਜਨ ਗਾਇਕ, ਸੋਹਨ ਲਾਲ ਸਰਜੂ, ਸ਼ਿਵਾ, ਸੌਰਵ ਕੁਮਾਰ ਪੱਤਰਕਾਰ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਭਗਵਾਨ ਵਾਲਮੀਕੀ ਸੰਗੀਤ ਕਲੱਬ ਪੱਟੀ ਵੱਲੋਂ ਵਾਲਮੀਕੀ ਸਮਾਜ ਅਤੇ ਪੱਟੀ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਭਗਵਾਨ ਵਾਲਮੀਕੀ ਸੰਗੀਤ ਰਾਮਲੀਲਾ ਕਲੱਬ ਪੱਟੀ ਵੱਲੋਂ ਸੰਗਤਾਂ ਨੂੰ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਵੱਲੋਂ ਰਚਿਤ ਸ਼੍ਰੀ ਰਮਾਇਣ ਵਿੱਚ ਲਿਖੇ ਜੀਵਨ ਸਫਲ ਮਾਰਗਾਂ ਨੂੰ ਦਰਸਾਉਣ ਲਈ ਰਾਮਲੀਲਾ ਰਾਹੀਂ ਸੰਗਤਾਂ ਦੇ ਰੂਬਰੂ ਰੱਖਿਆ ਜਾਵੇਗਾ।
ਜੋ ਬੋਲੇ ਸੋ ਨਿਰਭੈ,
ਅੱਜ ਪ੍ਰਧਾਨ ਦੀ ਚੋਣ ਕੀਤੀ ਗਈ ਹੈ ਤੇ ਬਾਕੀ ਮੈਂਬਰਾਂ ਦੀ ਚੋਣ ਇੱਕ ਸਤੰਬਰ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਸਾਢੇ ਗਿਆਰਾਂ ਵਜੇ ਸੋਹਣ ਲਾਲ ਪਾਰਕ ਪੱਟੀ ਵਿਖੇ ਮੀਟਿੰਗ ਕੀਤੀ ਜਾਵੇਗੀ ਤੇ ਬਾਕੀ ਮੈਂਬਰ ਦੀ ਚੋਣ ਕੀਤੀ ਜਾਵੇਗੀ ਅਤੇ ਰਾਮਲੀਲਾ ਖੇਡਣ ਦੇ ਪ੍ਰਬੰਧਾਂ ਵਿੱਚ ਵੀ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਇਸੇ ਤਰ੍ਹਾਂ ਹੀ ਏਰੀਏ ਦੀਆਂ ਤਾਜ਼ਾ ਖਬਰਾਂ ਦੇਖਣ, ਸੁਣਨ ਅਤੇ ਜਾਣਨ ਲਈ ਸਬਸਕ੍ਰਾਈਬ ਕਰੋ SNews ਇੱਕੀ ਦੇ YouTube channel ਨੂੰ।
ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆਲ ਕੀ ਜੈ। ਅੱਜ ਭਗਵਾਨ ਵਾਲਮੀਕ ਜੀ ਦੀ ਦਇਆ ਕਿਰਪਾ ਦੇ ਨਾਲ ਸ੍ਰੀ ਸੁਰਿੰਦਰ ਕੁਮਾਰ ਜੀ ਜੂਲੀ ਜੀ ਨੂੰ ਦੀ ਵਾਲਮੀਕ ਸੰਗੀਤ ਕਲੱਬ ਰਾਮਲੀਲਾ ਜੀ ਦਾ ਰਾਮਲੀਲਾ ਦਾ ਜਿਹੜਾ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਤੇ ਸਾਡੇ ਇੱਥੇ ਆਏ ਹੋਏ ਸਾਰੇ ਸੱਜਣ ਦਾ ਧੰਨਵਾਦ ਕੀਤਾ ਜਾਂਦਾ। ਸ੍ਰੀ ਆਪਣੇ ਅਜੇ ਕੁਮਾਰ ਜੀ, ਸਾਡੇ ਸੰਧੂ ਸਾਹਿਬ, ਰਾਜ ਕੁਮਾਰ ਜੀ, ਪ੍ਰਧਾਨ ਰਾਹੁਲ ਕੁਮਾਰ ਜੀ, ਕੇਂਦਰੀ ਮੰਦਰ ਵਾਲਮੀਕੀ ਪੱਟੀ, ਰਾਜ ਕੁਮਾਰ ਜੀ, ਸ੍ਰੀ ਰੋਹਿਤ ਕੁਮਾਰ ਲੱਕੀ ਜੀ, ਸਾਡੇ ਡਾਇਰੈਕਟਰ ਸਾਹਿਬ ਲਾਡੀ ਜੀ ਤੇ ਸੰਨੀ ਜੀ, ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ। ਤੇ ਅੱਜ ਅਸੀਂ ਸੁਰਿੰਦਰ ਕੁਮਾਰ ਜੀ ਜੂਲੀ ਜੀ ਨੂੰ ਵਾਲਮੀਕ ਸੰਗੀਤ ਕਲੱਬ ਦਾ ਪ੍ਰਧਾਨ ਨਿਯੁਕਤ ਕਰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।